ਹਾਂਜੀ ਗੋਇਲ ਸਾਹਿਬ, ਜਿਹੜੇ ਅੱਜ ਡੇਰਾ ਬਾਬਾ ਗਾਂਧਾ ਸਿੰਘ ਜੀ ਦੇ ਮਹੰਤ ਬਾਬਾ ਪਿਆਰਾ ਜੀ ਤੇ ਸੰਗਤ ਸਮੇਤ ਆਏ ਆ, ਅੱਜ ਤੁਹਾਨੂੰ ਜਿਹੜਾ ਇਹ ਸੂਚਨਾ ਪੱਤਰ ਦਿੱਤਾ ਗਿਆ, ਕੀ ਹੈ ਜੀ?
ਇਸ 'ਚ ਇਹ ਦੱਸਿਆ ਗਿਆ ਜੀ, ਜਿਹੜਾ ਇਸ ਦਾ ਮਾਲਕ ਹਨ ਹੁਣ ਬਾਬਾ ਗਾਂਧਾ ਸਿੰਘ ਡੇਰਾ ਹੈ ਜੀ, ਜਿਹੜਾ ਇਹਦਾ ਕਿਰਾਇਆ ਹੈ ਇਹ ਪਿਆਰਾ ਮਹੰਤ ਜੀ ਹੀ ਲੈਣਗੇ। ਅਸੀਂ ਉਹਨਾਂ ਨੂੰ ਹੀ ਕਿਰਾਇਆ ਦੇਵਾਂਗੇ ਤੇ ਜੋ ਵੀ ਉਹਨਾਂ ਦਾ ਬਣਦਾ ਹੈ ਅਸੀਂ ਉਹਨਾਂ ਨਾਲ ਹੀ ਚੱਲਾਂਗੇ। ਬਾਕੀ ਸਾਰੀ ਮਾਰਕੀਟ ਇਕਜੁੱਟ ਹੈ, ਜੋ ਮਾਰਕੀਟ ਦਾ ਫੈਸਲਾ ਹੈ ਅਸੀਂ ਉਹਦੇ ਅਕੋਰਡਿੰਗ ਹੀ ਚੱਲਾਂਗੇ।
ਜਦੋਂ ਤੁਹਾਡੇ ਨਾਲ ਦੁਕਾਨਦਾਰ ਹੈ ਜਾਂ ਦੁਕਾਨ ਦੀ ਪੂਰੀ ਜਿਹੜੀ ਮਾਰਕੀਟ ਆ ਉਹ ਤੁਹਾਡੇ ਨਾਲ ਸਹਿਮਤ ਹੋ ਕੇ ਜੇ ਤੁਹਾਡੀਆਂ ਗੱਲਾਂ ਤੇ ਪਹਿਰਾ ਦਿੰਦੀ ਆ, ਕੱਲ੍ਹ ਨੂੰ ਸ਼੍ਰੋਮਣੀ ਕਮੇਟੀ ਆ ਕੇ ਉਹਨਾਂ ਨੂੰ ਜਿੰਦੇ ਲਾਉਂਦੀ ਆ, ਡਰਾਉਂਦੀ ਆ, ਧਮਕਾਉਂਦੀ ਆ ਜਾਂ ਕੋਈ ਕਾਨੂੰਨੀ ਕਾਰਵਾਈ ਕਰਦੀ ਆ, ਫਿਰ ਤੁਸੀਂ ਕੀ ਕਰੋਗੇ ਜੀ? ਕੀ
ਉਹਨਾਂ ਨੂੰ ਕੋਈ ਰਾਈਟ ਹੀ ਨਹੀਂ। ਜੇ ਸ਼੍ਰੋਮਣੀ ਕਮੇਟੀ ਜਿੰਦੇ ਲਾਉਂਦੀ ਹੈ, ਅਸੀਂ ਉਸੇ ਟਾਈਮ ਤੁਰੰਤ ਐਕਸ਼ਨ ਲਵਾਂਗੇ, ਨਹੀਂ ਤਾਲੇ ਲਾਉਣ ਦਿਆਂਗੇ। ਉਸ ਤੋਂ ਬਾਅਦ ਜੇ ਕੋਈ ਕਾਨੂੰਨੀ ਪੱਖ ਤੋਂ ਲੜਾਈ ਲੜਨਾ ਚਾਹੁੰਦੀ ਹੈ, ਅਸੀਂ ਸਾਡੇ ਬਾਕਾਇਦੇ ਵਕੀਲ ਤਿਆਰ ਨੇ।
KAIRE LIVE STAR ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਡੇਰਾ ਬਾਬਾ ਗਾਂਧਾ ਸਿੰਘ ਦੇ ਮੁਖੀ ਮਹੰਤ ਬਾਬਾ ਪਿਆਰਾ ਸਿੰਘ ਵੱਲੋਂ ਬੱਸ ਸਟੈਂਡ ਦੇ ਨਜ਼ਦੀਕ ਬਣੀ ਡੇਰੇ ਦੀ ਮਾਰਕੀਟ ਦਾ ਦੌਰਾ ਕੀਤਾ ਗਿਆ। ਉਹਨਾਂ ਮਾਰਕੀਟ ਦੇ ਸਮੂਹ ਦੁਕਾਨਦਾਰਾਂ ਨੂੰ ਜਿੱਥੇ ਡੇਰੇ ਦੀ ਮਾਲਕੀ ਸੰਬੰਧੀ ਜਾਣਕਾਰੀ ਦਿੱਤੀ, ਉੱਥੇ ਇਹ ਵੀ ਭਰੋਸਾ ਦਿਵਾਇਆ ਗਿਆ ਕਿ ਡੇਰੇ ਵੱਲੋਂ ਦੁਕਾਨਦਾਰਾਂ ਦੇ ਹਿੱਤਾਂ ਪ੍ਰਤੀ ਪੂਰਾ ਖਿਆਲ ਰੱਖਿਆ ਜਾਵੇਗਾ। ਉਹਨਾਂ ਕਿਹਾ ਕਿ ਕਿਸੇ ਵੀ ਦੁਕਾਨਦਾਰ ਨਾਲ ਧੱਕੇਸ਼ਾਹੀ ਨਹੀਂ ਕੀਤੀ ਜਾਵੇਗੀ। ਉਹਨਾਂ ਦੱਸਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਡੇਰੇ ਨਾਲ ਜਾਇਦਾਦ ਸੰਬੰਧੀ ਚੱਲ ਰਹੇ ਸੁਪਰੀਮ ਕੋਰਟ ਵਿਚਲੇ ਕੇਸ ਵਾਪਸ ਲੈ ਚੁੱਕੀ ਹੈ, ਜਿਸ ਕਰਕੇ ਹੁਣ ਉਹਨਾਂ ਦਾ ਸਮੇਤ ਦੁਕਾਨਾਂ ਦੇ ਡੇਰੇ ਦੀ ਸਮੁੱਚੀ ਜਾਇਦਾਦ ਨਾਲ ਕੋਈ ਵੀ ਵਾਸਤਾ ਨਹੀਂ ਰਿਹਾ ਹੈ। ਦੁਕਾਨਦਾਰਾਂ ਵੱਲੋਂ ਮਹੰਤ ਪਿਆਰਾ ਸਿੰਘ ਨੂੰ ਹਾਰ ਪਾ ਕੇ ਸਨਮਾਨਿਤ ਕੀਤਾ ਗਿਆ ਅਤੇ ਬਹੁਤ ਸਾਰੇ ਦੁਕਾਨਦਾਰਾਂ ਵੱਲੋਂ ਮਹੰਤ ਪਿਆਰਾ ਸਿੰਘ ਦੇ ਨਾਲ ਆਈ ਡੇਰੇ ਦੀ ਵੱਡੀ ਗਿਣਤੀ ਸੰਗਤਾਂ ਲਈ ਕੋਕ ਅਤੇ ਠੰਡੇ ਮਿੱਠੇ ਜਲ ਦਾ ਪਹਿਲਾਂ ਹੀ ਇੰਤਜ਼ਾਮ ਕੀਤਾ ਹੋਇਆ ਸੀ। ਜ਼ਿਕਰਯੋਗ ਹੈ ਕਿ ਕਿਰਾਏਦਾਰਾਂ ਨੇ ਤਾਂ ਕਿਰਾਇਆ ਹੀ ਦੇਣਾ ਹੈ, ਭਾਵੇਂ ਮਾਲਕ ਕੋਈ ਵੀ ਹੋਵੇ, ਪਰ ਅੱਜ ਮਹੰਤ ਪਿਆਰਾ ਸਿੰਘ ਦੀ ਮਿਲਣੀ ਤੋਂ ਬਾਅਦ ਦੁਕਾਨਦਾਰਾਂ ਦੇ ਚਿਹਰੇ ਦੀ ਰੌਣਕ ਦਾ ਇੱਕ ਵੱਖਰਾ ਹੀ ਨਜ਼ਾਰਾ ਦੇਖਣ ਨੂੰ ਮਿਲ ਰਿਹਾ ਸੀ। ਇਸ ਪ੍ਰਤੀ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਨੇਜਰ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਵੱਲੋਂ ਵਾਰ-ਵਾਰ ਫੋਨ ਕਰਨ ਤੇ ਸੰਪਰਕ ਨਹੀਂ ਹੋ ਪਾਇਆ। ਤਸਵੀਰਾਂ ਕੀ ਕਹਿੰਦੀਆਂ ਨੇ, ਤੁਸੀਂ ਆਪ ਹੀ ਸੁਣ ਲਵੋ। ਬਰਨਾਲਾ ਤੋਂ ਪਰਮਜੀਤ ਸਿੰਘ ਕੈਰੇ ਦੀ ਰਿਪੋਰਟ, KAIRE LIVE STAR।
आप जिस व्यक्ति को कॉल कर रहे हैं वह उत्तर नहीं दे रहा है। कृपया कुछ समय पश्चात कॉल करें। The person you are calling is not answering.
ਹਾਂਜੀ, ਕੀ ਨਾਮ ਹੈ ਜੀ?
ਜਸ਼ਨ ਜੀ।
ਜਸ਼ਨ?
ਜਸ਼ਨ।
ਹਾਂਜੀ ਜਸ਼ਨ ਜੀ, ਜੋ ਅੱਜ ਡੇਰਾ ਬਾਬਾ ਗੰਡਾ ਸਿੰਘ ਦੇ ਜਿਹੜੇ ਮਹੰਤ ਬਾਬਾ ਪਿਆਰਾ ਸਿੰਘ ਜੀ ਆਏ ਨੇ ਨਾਲ ਸੰਗਤ ਆ, ਤੁਹਾਨੂੰ ਇੱਕ ਸੂਚਨਾ ਪੱਤਰ ਦਿੱਤਾ ਹੈਗਾ, ਕੀ ਹੈ ਜੀ?
ਡੇਰਾ ਬਾਬਾ ਗਾਂਧਾ ਸਿੰਘ ਵਾਲੇ ਆਏ ਸੀਗੇ, ਉਹ ਕਹਿੰਦੇ ਕਿ ਅਸੀਂ ਕੇਸ ਜਿੱਤ ਚੁੱਕੇ ਹਾਂ ਆਪਣਾ, ਅਤੇ ਹੁਣ ਜੋ ਵੀ ਤੁਹਾਡਾ ਐਗਰੀਮੈਂਟ ਹੋਊਗਾ ਉਹ ਸਾਡੇ ਨਾਲ ਹੋਊਗਾ ਅਤੇ ਜਿਹੜਾ ਵੀ ਕਿਰਾਇਆ ਵਗੈਰਾ ਹੋਊਗਾ ਉਹ ਸਾਡੇ ਨਾਲ ਸਮਝਣਾ ਪਊਗਾ ਤੁਹਾਨੂੰ।
ਅੱਛਾ, ਪਹਿਲਾਂ ਕਿਰਾਇਆ ਕਿੰਨਾ ਨੂੰ ਦਿੰਦੇ ਸੀਗੇ ਤੁਸੀਂ?
ਅਸੀਂ ਪਹਿਲਾਂ ਇੱਧਰ ਗੁਰਦੁਆਰੇ ਵਾਲਿਆਂ ਨੂੰ ਜੀ, ਕਮੇਟੀ ਵਾਲਿਆਂ ਨੂੰ।
ਜੀ। ਹੁਣ ਤੁਸੀਂ ਕੀ ਸਮਝਦੇ ਹੋ ਲੈ ਕੇ ਵੀ ਕਿਰਾਇਆ ਕਿੰਨਾ ਨੂੰ ਦਿਓਗੇ, ਸ਼੍ਰੋਮਣੀ ਕਮੇਟੀ ਨੂੰ ਜਾਂ ਡੇਰੇ ਨੂੰ?
ਸਰ, ਹਾਲੇ ਕੁਛ ਵੀ ਕਲੀਅਰ ਨਹੀਂ ਹੈ।
ਹਾਂਜੀ ਬਾਬਾ ਜੀ, ਜਿਹੜੀ ਬੱਸ ਸਟੈਂਡ ਦੇ ਲਾਗੇ ਦੁਕਾਨ ਮਾਰਕੀਟ ਹੈ, ਅੱਜ ਉੱਥੇ ਤੁਹਾਡੇ ਵੱਲੋਂ ਇੱਕ ਦੁਕਾਨਦਾਰਾਂ ਨੂੰ ਸੂਚਨਾ ਪੱਤਰ ਦਿੱਤਾ ਗਿਆ ਹੈਗਾ ਜੀ, ਉਹ ਕੀ ਸੂਚਨਾ ਪੱਤਰ ਹੈ ਤੇ ਕਿਸ ਆਧਾਰ ਤੇ ਦਿੱਤਾ ਗਿਆ ਹੈਗਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਕਮੇਟੀ 15/12/2023 ਨੂੰ ਸੁਪਰੀਮ ਕੋਰਟ ਦੇ ਵਿੱਚੋਂ ਕੇਸ ਹਾਰ ਗਈ ਜੀ। ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਦਾ ਮਾਰਕੀਟ ਨਾਲ ਕੋਈ ਸੰਬੰਧ ਨਹੀਂ ਰਿਹਾ ਤੇ ਇਸ ਕਰਕੇ ਉਹਨਾਂ ਨੂੰ ਅਸੀਂ ਇਹੀ ਦੱਸਣ ਵਾਸਤੇ ਗਏ ਤੇ ਵੀ ਜਿਹੜਾ ਕੋਈ ਕਿਰਾਏ ਦਾ ਲੈਣ ਦੇਣ ਹੈ ਡੇਰਾ ਬਾਬਾ ਗਾਂਧਾ ਸਿੰਘ ਨਾਲ ਕਰੋ, ਤੇ ਜਿਹੜਾ ਬੰਦਾ 20 ਜੂਨ ਤੱਕ ਐਗਰੀਮੈਂਟ ਕਰਦਾ ਹੈ ਕਿਰਾਏ ਦਾ ਤੇ ਰਸੀਦ ਕਟਾਉਂਦਾ ਹੈ, ਉਹਨੂੰ 50% ਲੈਸ ਕੀਤਾ। ਉਹ 20 ਤਰੀਕ ਤੱਕ ਹੀ ਹੈ, ਉਸ ਤੋਂ ਬਾਅਦ ਕੋਈ ਰਿਆਇਤ ਨਹੀਂ ਦਿੱਤੀ ਜਾਊਗੀ। ਪਰ ਦੁਕਾਨਦਾਰਾਂ ਨੂੰ ਇਹ ਵੀ ਕਿਹਾ ਗਿਆ, ਜੇ ਤੁਹਾਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਕਰਦਾ ਹੈ, ਕੋਈ ਤੁਹਾਨੂੰ ਤੰਗ ਪਰੇਸ਼ਾਨ ਕਰਦਾ ਹੈ, ਟੈਲੀਫੋਨ ਨੰਬਰ ਤੁਹਾਨੂੰ ਦਿੱਤਾ ਹੈ 9417654861, ਤੁਰੰਤ ਸੰਪਰਕ ਕਰੋ। ਜੇ ਅਸੀਂ ਅੱਧੇ ਘੰਟੇ ਦੇ ਅੰਦਰ ਅੰਦਰ ਇਹਦੇ 'ਚ ਅਮਲ ਕਰਾਂਗੇ। ਜਿਹੜਾ ਕੋਈ ਤੁਹਾਨੂੰ ਕਿਸੇ ਕਿਸਮ ਦੀ ਤੰਗ ਪਰੇਸ਼ਾਨ ਕਰਦਾ, ਕਿਸੇ ਦੀ ਕੋਈ ਇਸ ਦੇ ਵਿੱਚ ਦਖਲ ਅੰਦਾਜ਼ੀ ਹੈ ਹੀ ਨਹੀਂ, ਨਾ ਉਹਨਾਂ ਦਾ ਕੋਈ ਲੱਲਾ ਕੱਕਾ ਹੈ। ਬਗੈਰ ਮਤਲਬ ਤੋਂ ਪਰੇਸ਼ਾਨ ਨਹੀਂ ਹੋਣ ਦਿੱਤਾ ਜਾਊਗਾ ਮਾਰਕੀਟ ਕਮੇਟੀ ਵਾਲਿਆਂ ਨੂੰ।
ਜੇਕਰ ਜੀ ਤੁਹਾਡੀ ਜੇਕਰ ਤੁਹਾਡੇ ਨਾਲ ਦੁਕਾਨਦਾਰ ਹੈ ਜਾਂ ਦੁਕਾਨ ਦੀ ਪੂਰੀ ਜਿਹੜੀ ਮਾਰਕੀਟ ਆ ਉਹ ਤੁਹਾਡੇ ਨਾਲ ਸਹਿਮਤ ਹੋ ਕੇ ਜੇ ਤੁਹਾਡੀਆਂ ਗੱਲਾਂ ਤੇ ਪਹਿਰਾ ਦਿੰਦੀ ਆ, ਕੱਲ੍ਹ ਨੂੰ ਸ਼੍ਰੋਮਣੀ ਕਮੇਟੀ ਆ ਕੇ ਉਹਨਾਂ ਨੂੰ ਜਿੰਦੇ ਲਾਉਂਦੀ ਆ, ਡਰਾਉਂਦੀ ਆ, ਧਮਕਾਉਂਦੀ ਆ ਜਾਂ ਕੋਈ ਕਾਨੂੰਨੀ ਕਾਰਵਾਈ ਕਰਦੀ ਆ, ਫਿਰ ਤੁਸੀਂ ਕੀ ਕਰੋਗੇ ਜੀ? ਕੀ
ਉਹਨਾਂ ਨੂੰ ਕੋਈ ਰਾਈਟ ਹੀ ਨਹੀਂ। ਜੇ ਸ਼੍ਰੋਮਣੀ ਕਮੇਟੀ ਜਿੰਦੇ ਲਾਉਂਦੀ ਹੈ, ਅਸੀਂ ਉਸੇ ਟਾਈਮ ਤੁਰੰਤ ਐਕਸ਼ਨ ਲਵਾਂਗੇ, ਨਹੀਂ ਤਾਲੇ ਲਾਉਣ ਦਿਆਂਗੇ। ਉਸ ਤੋਂ ਬਾਅਦ ਜੇ ਕੋਈ ਕਾਨੂੰਨੀ ਪੱਖ ਤੋਂ ਲੜਾਈ ਲੜਨਾ ਚਾਹੁੰਦੀ ਹੈ, ਸਾਡੇ ਬਾਕਾਇਦੇ ਵਕੀਲ ਤਿਆਰ ਨੇ। ਉਹਨਾਂ ਨੂੰ ਵੈਸੇ ਅਧਿਕਾਰ ਹੀ ਕੋਈ ਨਹੀਂ, ਪਰ ਜੇ ਉਹ ਫੇਰ ਵੀ ਉਹਨਾਂ ਵਾਸਤੇ ਅਦਾਲਤਾਂ ਦਾ ਬੂਹਾ ਖੁੱਲ੍ਹਾ ਹੈ, ਕੋਈ ਸਾਨੂੰ ਇਤਰਾਜ਼ ਨਹੀਂ, ਅਸੀਂ ਲੜਾਈ ਲੜਾਂਗੇ।
ਤੇ ਮਤਲਬ ਹੁਣ ਤੋਂ ਜਿਹੜੇ 20 ਤਰੀਕ ਤੱਕ ਤੁਹਾਡੇ ਕੋਲੇ ਆ ਕੇ ਕਿਰਾਇਆਨਾਮਾ ਲਿਖਾ ਲੈਂਦੇ ਨੇ ਵੀ ਉਹਨਾਂ ਨੂੰ ਹਾਫ ਕਿਰਾਇਆ ਲਿਆ ਜੀ?
ਹਾਂ, ਉਹਨੂੰ 50% ਲੈਸ ਕੀਤਾ ਗਿਆ। ਉਸ ਤੋਂ ਬਾਅਦ ਕੋਈ ਰਿਆਇਤ ਨਹੀਂ ਦਿੱਤੀ ਜਾਊਗੀ। ਜਿਹੜਾ ਬਣਦਾ ਕਿਰਾਇਆ ਉਹੀ ਲਿਆ ਜਾਊਗਾ, ਉਹ ਇਹਦੇ 'ਚ ਕੋਈ ਰਿਆਇਤ ਨਹੀਂ ਕੀਤੀ ਜਾ ਸਕਦੀ।